ਅਗਲੀ ਖਬਰ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਕੱਲ ਰਾਤੀ ਡਿਬੇਟ ਹੋਈ ਹੈਗੀ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਕਮਲਾ ਹੈਰਿਸ ਦੇ ਵਿਚਕਾਰ। ਕੀ ਕੁਝ ਵਾਪਰਿਆ ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਨਾ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਰਾਜਕਨਵੀਰ ਸਿੰਘ ਜੀ, Punjabi Radio USA ਦੀ ਜਿਹੜੀ ਐਪ ਹੈਗੀ ਆ ਉਹਦੇ ਬਾਰੇ ਬਹੁਤ ਸਾਰੇ ਲੋਕਾਂ ਦੀਆਂ ਹਜੇ ਵੀ ਕਾਲਸ ਆ ਰਹੀਆਂ। ਕਾਰਨ ਕੀ ਆ ਵੀ ਅਸੀਂ ਐਪ ਇਸ ਕਰਕੇ ਅਪਡੇਟ ਕੀਤੀ ਆ, ਪਹਿਲਾਂ ਬਹੁਤ ਸਾਰੀਆਂ ਐਡਸ ਆਉਂਦੀਆਂ ਸੀਆਂ, ਲੋਕ ਕੰਪਲੇਨ ਕਰਦੇ ਸੀ ਭਈ ਯਾਰ ਜਦੋਂ ਅਸੀਂ ਸੁਣਦੇ ਆ ਤੇ ਉਹਦਾ ਐਡਸ ਬਹੁਤ ਚੱਲਦੀਆਂ। ਸੋ ਇਸ ਕਰਕੇ ਅਸੀਂ ਨਵੀਂ ਐਪ ਜਿਹੜੀ ਬਣਾਈ ਆ ਉਹਦੇ 'ਚ ਕੋਈ ਵੀ ਐਡ ਨਹੀਂ ਹੋਊਗੀ, ਸਿਰਫ ਜਿਹੜੀਆਂ ਰੈਗੂਲਰ Punjabi Radio USA ਦੀਆਂ ਐਡਸ ਉਹੀ ਹੋਣਗੀਆਂ। ਉਸ ਨੂੰ ਕਿਸ ਤਰ੍ਹਾਂ ਜਿਹੜਾ ਆ ਅਪਡੇਟ ਕਰ ਸਕਦੇ ਹੈਗੇ, ਇਹ ਥੋੜ੍ਹਾ ਜਿਹਾ ਤੁਸੀਂ ਵੀਡੀਓ ਵੀ ਪਾਈ ਸੀ, ਇੱਕ ਵਾਰੀ ਫੇਰ ਦੱਸ ਦਿਓ ਸਰੋਤਿਆਂ ਨੂੰ।
ਹਾਂਜੀ ਬਿਲਕੁਲ ਹਰਜੋਤ ਸਿੰਘ ਜੀ, ਜੇ ਕਿਸੇ ਦੇ ਕੋਲ ਵੀ ਐਪਲ ਆਈਫੋਨ ਹੈਗਾ ਆ, ਆਈਪੈਡ ਆ, ਐਪ ਮਤਲਬ ਐਪਲ ਦੇ ਨਾਲ ਸੰਬੰਧਿਤ ਡਿਵਾਈਸਿਸ ਆ, ਪਹਿਲਾਂ ਮੈਂ ਉਹਦੇ ਲਈ ਦੱਸ ਦਿੰਦਾ, ਫਿਰ ਐਂਡਰੋਇਡ ਵਾਲਿਆਂ ਦੇ ਲਈ ਵੀ ਦੱਸ ਦਿੰਦੇ ਆ। ਐਪਲ ਆਈਫੋਨ ਵਾਲਿਆਂ ਦੇ ਲਈ ਉਹਨਾਂ ਨੂੰ ਤੁਸੀਂ ਐਪਲ ਐਪ ਸਟੋਰ ਦੇ ਵਿੱਚ ਜਾਣਾ ਹੈ, ਇਹ ਵੱਡਾ ਜਿਹਾ ਬਣਿਆ ਹੁੰਦਾ ਹੈ, ਉਸ ਬ੍ਰਿਕ ਦੇ ਉੱਤੇ ਕਲਿੱਕ ਕਰਨਾ ਹੈ। ਫਿਰ ਤੁਸੀਂ ਉਹਦੀ ਸਰਚ ਬਾਰ ਦੇ ਵਿੱਚ ਲਿਖਣਾ ਹੈ ਜੀ Punjabi Radio USA। ਜਦੋਂ Punjabi Radio USA ਦੀ ਐਪ ਮੂਹਰੇ ਆ ਜਾਂਦੀ ਹੈ ਸਰਚ ਦੇ ਵਿੱਚ, ਉਸ ਦੇ ਉੱਤੇ ਤੁਸੀਂ ਕਲਿੱਕ ਕਰਨਾ ਆ ਤੇ ਉਹਦੇ ਜਦੋਂ ਐਪ ਪੂਰੀ ਖੁੱਲ ਜਾਂਦੀ ਹੈ, ਮਤਲਬ ਤੁਸੀਂ ਇੱਥੋਂ ਡਾਊਨਲੋਡ ਕਰਨ ਵਾਲਾ ਪਾਸਾ, ਉਹ ਤੇ ਥੱਲੇ ਲਿਖਿਆ ਹੋਊਗਾ ਆਈਦਰ ਓਪਨ ਜਾਂ ਅਪਡੇਟ। ਸੋ ਜਦੋਂ ਤੁਸੀਂ ਓਪਨ ਕਰਦੇ ਆ ਉਸ ਨੂੰ, ਯਾਨੀ ਕਿ ਉਹ ਮੇਨ Punjabi Radio USA ਦੀ ਐਪ ਨੂੰ ਖੋਲ੍ਹ ਲੈਂਦੇ ਆ, ਫਿਰ ਥੱਲੇ ਅਪਡੇਟ ਲਿਖਿਆ ਜਾਂਦਾ। ਕਈ ਵਾਰੀ ਸਾਈਡ ਤੇ ਇਕੱਲਾ ਓਪਨ ਜਾਂ ਅਪਡੇਟ ਲਿਖਿਆ ਹੁੰਦਾ ਆ, ਤੁਸੀਂ ਮੇਨ ਨੂੰ ਕਲਿੱਕ ਕਰ ਲਓ, ਉਹਦੇ ਲੋਗੋ ਨੂੰ, Punjabi Radio USA ਨੂੰ, ਤਾਂ ਮੇਨ ਐਪ ਦੇ ਵਿੱਚ ਲੈ ਜਾਊਗਾ ਤੇ ਉੱਥੇ ਫਿਰ ਤੁਹਾਨੂੰ ਅਪਡੇਟ ਦਾ ਨਿਸ਼ਾਨ ਜਿਹੜਾ ਉਹ ਨਜ਼ਰ ਆਊਗਾ ਤੇ ਤੁਸੀਂ ਫਿਰ ਉਸ ਨੂੰ ਅਪਡੇਟ ਕਰ ਲੈਣਾ ਆ। ਜੇ ਇਦਾਂ ਵੀ ਨਹੀਂ ਸਰ ਲਿਆ, ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਤਾਂ ਜਿਹੜੀ ਆਲਰੇਡੀ ਇੰਸਟਾਲਡ ਆ ਉਸ ਨੂੰ ਅਨਇੰਸਟਾਲ ਕਰਕੇ ਨਵੇਂ ਸਿਰ ਤੋਂ ਜਿਹੜੀ ਆ ਉਹ ਤੁਸੀਂ ਐਪ ਨੂੰ ਇੰਸਟਾਲ ਕਰ ਲਓ। ਫਿਰ ਤੁਹਾਨੂੰ ਅਪਡੇਟ ਦੇ ਜਿਹੜੇ ਝੰਜਟ ਆ ਉਸ ਦੇ ਵਿੱਚੋਂ ਤੁਸੀਂ ਜਿਹੜਾ ਉਹ ਨਿਕਲ ਜਾਓਗੇ। ਐਂਡਰੋਇਡ ਦੇ ਲਈ ਵੀ Google Play Store ਦੇ ਵਿੱਚ ਤੁਸੀਂ ਜਾ ਕੇ Punjabi Radio USA search ਕਰਨਾ ਹੈ, ਸੇਮ ਉਹੀ ਤਰੀਕਾ ਆ, ਲੋਗੋ ਦੇ ਉੱਤੇ ਕਲਿੱਕ ਕਰੋ, ਫਿਰ ਉੱਥੇ ਅਪਡੇਟ ਦਾ ਨਿਸ਼ਾਨ ਜਿਹੜਾ ਉਹ ਆ ਜਾਊਗਾ ਤੇ ਤੁਸੀਂ ਉਸ ਨੂੰ ਅਪਡੇਟ ਕਰ ਲਓ। ਤੇ ਜੇ ਤੁਹਾਨੂੰ ਇਸ ਤਰੀਕੇ ਦੇ ਨਾਲ ਨਹੀਂ ਪਤਾ ਲੱਗ ਰਿਹਾ ਵੀ ਅਪਡੇਟ ਕਿੱਦਾਂ ਕਰਨੀ ਆ, then ਸੌਖਾ ਤਰੀਕਾ ਹੈ ਵੀ ਜਿਹੜਾ ਕੋਈ ਜਾਣਕਾਰ ਹੈਗਾ, ਜਿਹੜਾ ਐਪ ਅਨਇੰਸਟਾਲ ਇੰਸਟਾਲ ਕਰ ਸਕਦਾ ਆ, ਉਹਦੇ ਕੋਲੋਂ ਤੁਹਾਨੂੰ ਜੇ ਇਦਾਂ ਲੱਗਦਾ ਤੇ ਅਨਇੰਸਟਾਲ ਕਰਕੇ ਨਾਲ ਦੇ ਨਾਲ ਇੰਸਟਾਲ ਕਰ ਲਓ, ਪਰ ਅਪਡੇਟ ਤੱਕ ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਈਜ਼ੀਲੀ ਜਿਹੜਾ ਉਹ ਅਪਡੇਟ ਉਸ ਦੇ ਵਿੱਚ ਹੋ ਜਾਵੇਗੀ। ਸੋ ਇੰਨਾ ਕੁ ਹੀ ਜਿਹੜਾ ਉਹ ਤੁਹਾਨੂੰ ਥੋੜ੍ਹਾ ਜਿਹਾ ਕਸ਼ਟ ਜਿਹੜਾ ਇਸ ਚੀਜ਼ ਦੇ ਵਿੱਚ ਕਰਨਾ ਪੈਣਾ ਆ। ਅਦਰਵਾਈਜ਼ ਜਿੱਦਾਂ ਫਿਰ ਤੁਸੀਂ ਸੈਟਿੰਗਸ ਰੱਖੀਆਂ ਹੋਣਗੀਆਂ ਆਪਣੀਆਂ ਫੋਨਸ ਦੀਆਂ ਵੀ ਜਦੋਂ ਉਹ ਅਪਡੇਟ ਆਟੋਮੈਟਿਕਲੀ ਹੋਊਗੀ ਫਿਰ ਉਦੋਂ ਤੁਹਾਨੂੰ ਅਦਰਵਾਈਜ਼ ਪਤਾ ਲੱਗੂਗੀ। ਇਸ ਤਰੀਕੇ ਦੇ ਨਾਲ ਤੁਸੀਂ ਮੈਨੂਅਲੀ ਫੋਰਸਫੁਲੀ ਇੱਕ ਹਿਸਾਬ ਦੇ ਨਾਲ ਲੇਟੈਸਟ ਅਪਡੇਟ ਜਿਹੜੀ ਆ ਐਪ ਦੀ ਉਹ ਤੁਸੀਂ ਕਰ ਸਕਦੇ ਹੈਗੇ ਆ।
ਜੀ, ਹੁਣ ਆਪਾਂ ਚੱਲੀਏ ਜਿਹੜੀ ਕੱਲ ਡਿਬੇਟ ਹੋਈ ਹੈਗੀ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਕਮਲਾ ਹੈਰਿਸ ਦੇ ਵਿੱਚ। ਦੋਨਾਂ ਸਾਈਡਸ ਨੇ ਕਈ ਉਹਨਾਂ ਦੇ ਜਦੋਂ ਫੈਕਟ ਚੈੱਕ ਹੋਏ ਉਹਦੇ 'ਚ ਝੂਠ ਵੀ ਬੋਲੇ ਗਏ।
ਪਰ ਓਵਰਆਲ ਜੇ ਦੇਖਿਆ ਜਾਵੇ, ਕਹਿੰਦੇ ਪਈ ਕਮਲਾ ਹੈਰਿਸ ਦਾ ਥੋੜਾ ਜਿਹਾ ਹੱਥ ਉੱਪਰ ਰਿਹਾ, ਪਰ ਐਂਡ ਦੇ ਵਿੱਚ ਜਿਹੜੀ ਕਲੋਜ਼ਿੰਗ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕੀਤੀ ਵੀ ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਮੇਰੀ ਪਲਾਨ ਆ ਆ, ਮੈਂ ਆ ਕਰੂੰਗੀ, ਪਰ ਤੁਹਾਡੇ ਕੋਲ 3.5 ਸਾਲ ਸੀਗੇ, 3.5 ਈਅਰ ਤੁਸੀਂ ਸੇਮ ਐਡਮਿਨਿਸਟ੍ਰੇਸ਼ਨ ਦੇ ਵਿੱਚ ਸੀਗੇ, ਤੁਸੀਂ ਕਿਉਂ ਨਹੀਂ ਕਰ ਸਕੇ? ਇਮੀਗ੍ਰੇਸ਼ਨ ਨੂੰ ਲੈ ਕੇ ਉਹਨੇ ਕਿਹਾ, ਕਮਲਾ ਹੈਰਿਸ ਨੇ ਕਿਹਾ ਵੀ ਸਾਡਾ ਜਿਹੜਾ ਬਿੱਲ ਪਾਸ ਹੋ ਜਾਣਾ ਸੀ, ਟਰੰਪ ਉਹਨਾਂ ਨੇ ਰੋਕ ਦਿੱਤਾ ਆਪਣੇ ਸਪੋਰਟਰਸ ਨੂੰ ਕਾਲ ਕਰਕੇ ਕਾਂਗਰਸ ਦੇ ਵਿੱਚ। ਉਹ ਕਹਿੰਦਾ ਵੀ ਜਦੋਂ ਹੀ ਡਿਬੇਟ ਪ੍ਰੈਜ਼ੀਡੈਂਟ ਟਰੰਪ ਹੁਣੀ ਕਹਿੰਦੇ ਖਤਮ ਹੁੰਦੀ ਆ, next day you just go to White House ਤੇ ਉੱਥੇ ਤੁਸੀਂ ਉਸ ਨੂੰ ਪਾਸ ਕਰ ਸਕਦੇ ਹੋ, ਉਸ ਨੂੰ ਜਿਹੜਾ ਇਮੀਗ੍ਰੇਸ਼ਨ ਦੇ ਉੱਤੇ ਕੁਛ ਨਾ ਕੁਛ ਕਰ ਸਕਦੇ ਹੋ, ਹਜੇ ਵੀ ਤੁਹਾਡਾ ਟਾਈਮ ਹੈਗਾ ਆ, ਕਿਉਂਕਿ ਕਹਿੰਦੇ ਵੀ ਪ੍ਰੈਜ਼ੀਡੈਂਟ ਬਾਈਡਨ ਹੁਣੀ ਤਾਂ ਪਤਾ ਨਹੀਂ ਕਿੱਥੇ ਅੱਜ ਕੱਲ੍ਹ ਰਹਿ ਰਹੇ ਹੈਗੇ ਆ। ਸੋ ਡਿਬੇਟ ਵੱਲ ਚਲੀਏ ਤੇ ਫਿਲਾਡੈਲਫੀਆ ਦੀ ਨੈਸ਼ਨਲ ਕਨਸਟੀਟਿਊਸ਼ਨ ਸੈਂਟਰ ਜਿਹੜਾ, ਉੱਥੇ ਇਹ ਡਿਬੇਟ ਹੋਈ ਸੀ, ਲਗਭਗ 90 ਮਿੰਟ ਦੇ ਕਰੀਬ ਇਹ ਡਿਬੇਟ ਚੱਲੀ। ABC ਦੇ ਜਿਹੜੇ ਹੋਸਟ ਸੀ ਉਹਨਾਂ ਨੇ ਇਹ ਜਿਹੜੀ ਡਿਬੇਟ ਆ ਉਹ ਸ਼ੁਰੂ ਕੀਤੀ ਤੇ ਦੋਨਾਂ ਹੀ ਕੈਂਡੀਡੇਟਸ ਵੱਲੋਂ ਕਈ ਪੁਆਇੰਟਸ ਕਾਫੀ ਉੱਪਰ ਚੱਕੇ ਗਏ। ਹੈਰਿਸ ਜਿਹੜੀ ਕਮਲਾ ਹੈਰਿਸ ਆ, ਉਹਨਾਂ ਨੇ ਕਲੇਮ ਕੀਤਾ ਵੀ 16 ਕਰੀਬ ਨੋਬਲ ਲੌਰੀਏਟਸ ਜੋ ਆ, ਜਿਹੜੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਪਲਾਨ ਆ ਇਨਫਲੇਸ਼ਨ ਨੂੰ ਘਟਾਉਣ ਦੀ, ਉਹ ਘਟੂਗਾ ਨਹੀਂ ਤੇ ਉਹਦੇ ਨਾਲ ਇਨਫਲੇਸ਼ਨ ਵਧੂਗਾ ਤੇ ਰਿਸੈਸ਼ਨ ਦੇ ਵਿੱਚ ਚਲੇ ਜਾਊਗਾ। ਇਹ ਕਹਿੰਦੇ ਵੀ ਇਹ ਬਿਲਕੁਲ ਸਹੀ ਪੁਆਇੰਟ ਸੀਗਾ ਉਹਨਾਂ ਦਾ, ਹੈਰਿਸ ਉਹਨਾਂ ਦਾ। ਹੈਰਿਸ ਨੇ ਕਿਹਾ ਵੀ ਟਰੰਪ ਹੁਣੀ 20% ਟੈਕਸ ਚਾਹੁੰਦੇ ਆ ਵੀ ਸਾਰੀਆਂ ਚੀਜ਼ਾਂ ਦੇ ਉੱਤੇ, ਐਵਰੀਡੇ ਗੁੱਡਸ ਦੇ ਉੱਤੇ, ਜਿਹਦੇ ਨਾਲ $4000 ਪਰਿਵਾਰਾਂ ਨੂੰ ਐਕਸਟਰਾ ਦੇਣਾ ਪਊਗਾ। ਕੁਛ ਸੱਚ ਹੈ ਇਹਦੇ 'ਚ, ਪਰ ਕੰਟੈਕਸਟ ਚਾਹੀਦਾ। ਕਹਿੰਦੇ ਵੀ ਉਹਨਾਂ ਨੇ ਨਾਲ ਦੀ ਨਾਲ 60% ਟੈਰਿਫ ਜੋ ਇੰਪੋਰਟਸ ਆਊਗਾ ਚਾਈਨਾ ਤੋਂ ਉਹਦੇ ਉੱਤੇ ਵੀ ਕੀਤਾ ਹੈਗਾ। ਸੋ ਇਹ ਇਸ ਦੇ ਸੰਬੰਧ ਦੇ ਵਿੱਚ ਸੀ। ਤੇ ਟਰੰਪ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਇਨਫਲੇਸ਼ਨ ਆ ਇਦਾਂ ਦੀ ਕਦੇ ਦੇਖੀ ਨਹੀਂ, worst in our nation history ਹੈਗੀ ਆ, ਪਰ ਇਹ ਰੋਂਗ ਆ, ਪਰ ਇਨਫਲੇਸ਼ਨ ਹਾਈ ਬਹੁਤ ਆ। ਜੂਨ 2022 ਦੇ ਵਿੱਚ 9% ਤੇ ਪਹੁੰਚ ਗਈ ਸੀਗੀ, ਪਰ ਕਹਿੰਦੇ 70s 80s ਦੇ ਵਿੱਚ ਵੀ ਜਿਹੜੀ ਇਨਫਲੇਸ਼ਨ ਆ ਉਹ 14.5% ਦੇ ਉੱਤੇ ਸੀਗੀ।
ਜੀ
ਵਰਲਡ ਵਾਰ 2 ਦੇ ਟਾਈਮ ਦੇ ਉੱਤੇ ਵੀ ਇਨਫਲੇਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਸੀਗੀ। ਕਮਲਾ ਹੈਰਿਸ ਉਹਨਾਂ ਨੇ ਕਲੇਮ ਕੀਤਾ ਵੀ ਟਰੰਪ ਉਹਨਾਂ ਨੇ ਸਾਨੂੰ ਸਭ ਤੋਂ ਜਿਹੜੀ ਵਰਸਟ ਅਨਇੰਪਲੋਇਮੈਂਟ ਆ ਉਹਦੇ ਵਿੱਚ ਛੱਡਿਆ ਸੀ ਸਿੰਸ ਗ੍ਰੇਟ ਡਿਪਰੈਸ਼ਨ। ਇਹਦੇ ਲਈ ਪੂਰਾ ਕੰਟੈਕਸਟ ਚਾਹੀਦਾ। ਹਾਲਾਂਕਿ ਉਹਨਾਂ ਨੇ, ਟਰੰਪ ਉਹਨਾਂ ਨੇ ਕਿਹਾ ਵੀ ਇਹਦੇ 'ਚ ਤਾਂ ਮੇਰਾ ਹੁਣ ਕੁਛ ਹੱਥ ਨਹੀਂ ਸੀਗਾ, ਉਹ ਪੈਂਡੈਮਿਕ ਆ ਗਿਆ ਤੇ ਉਹਦੇ ਕਰਕੇ ਸਾਰਾ ਕੁਝ ਵਾਪਰਿਆ ਹੈਗਾ। 14.8% ਦੇ ਕਰੀਬ ਅਨਇੰਪਲੋਇਮੈਂਟ ਸੀਗੀ ਅਪ੍ਰੈਲ 2020 ਦੇ ਵਿੱਚ, ਤੇ 2021 ਦੇ ਵਿੱਚ ਜਨਵਰੀ 'ਚ ਇਹ ਘਟ ਕੇ 6.4% ਰਹਿ ਗਈ ਸੀ, ਜਦੋਂ ਪ੍ਰੈਜ਼ੀਡੈਂਟ ਟਰੰਪ ਨੂੰ ਛੱਡ ਕੇ ਗਏ ਹੈਗੇ ਆ।
6.4% ਅਨਇੰਪਲੋਇਮੈਂਟ ਰੇਟ ਹਜੇ ਵੀ ਬੈਟਰ ਆ 10% ਨਾਲੋਂ, ਜਦੋਂ ਗ੍ਰੇਟ ਰਿਸੈਸ਼ਨ ਹੋਇਆ ਸੀ 2009 ਦੇ ਵਿੱਚ। ਤੇ ਇਸੇ ਤਰ੍ਹਾਂ ਬਾਰਡਰ ਦੇ ਸੰਬੰਧ ਦੇ ਵਿੱਚ ਕਮਲਾ ਹੈਰਿਸ ਨੇ ਕਿਹਾ ਵੀ ਟਰੰਪ ਹੁਣੀ ਜਿਹੜਾ ਬਿੱਲ ਸੀ ਉਹ ਕਿਲ ਕਰ ਦਿੱਤਾ ਸੀ, ਉਹਦੇ ਵਿੱਚ ਸਪੋਰਟ ਕੀਤੀ 20 ਬਿਲੀਅਨ ਡਾਲਰ ਦਾ ਜਿਹੜਾ ਬਾਰਡਰ ਬਿੱਲ ਸੀ, ਤੇ ਇਹ ਜਿਹੜਾ ਫੈਕਟ ਚੈੱਕ ਕਰ ਰਹੇ ਆ ਵੀ ਟਰੂ ਆ। ਪਰ ਜਿਸ ਟਾਈਮ ਦੇ ਉੱਤੇ ਟਰੰਪ ਹੁਣੀ ਐਡਮਿਨਿਸਟ੍ਰੇਸ਼ਨ ਸੀ, ਉਸ ਟਾਈਮ ਤੇ ਉਹ ਕਹਿੰਦੇ ਸੀ ਵਾਲ ਬਣਾਉਣੀ ਆ, ਕੰਧ ਬਣਾਉਣੀ ਆ, ਪੂਰਾ ਰੋਕਿਆ ਜਾਣਾ, ਤੇ ਉਸ ਟਾਈਮ ਤੇ ਸਾਰੇ ਡੈਮੋਕ੍ਰੇਟਸ ਨੇ ਰੌਲਾ ਪਾਇਆ ਹੋਇਆ ਸੀ ਵੀ ਨਹੀਂ, ਇਹ ਕੰਧ ਨਹੀਂ ਬਣ ਸਕਦੀ ਹੈਗੀ, ਇਹ ਟੋਟਲੀ ਰੋਂਗ ਹੈਗਾ ਆ। ਤੇ ਟਰੰਪ ਉਹਨਾਂ ਨੇ ਕਲੇਮ ਕੀਤਾ ਸੀ ਵੀ ਜਿਹੜੇ ਹੇਤੀ ਤੋਂ ਮਾਈਗ੍ਰੈਂਟ ਆ ਰਹੇ ਆ, ਉਹ ਜਿਹੜੇ ਕੁੱਤੇ ਬਿੱਲੀਆਂ ਜਿਹੜੇ ਆ ਉਹ ਖਾ ਰਹੇ ਓਹਾਇਓ ਦੇ ਵਿੱਚ। ਇਹ ਫੈਕਟ ਚੈੱਕ ਹੋਇਆ ਵੀ ਇਹ ਫਾਲਸ ਹੈਗਾ। ਸਿਟੀ ਆਫ ਸਪਰਿੰਗਫੀਲਡ ਦੇ ਮੇਅਰ ਨੇ ਇਹ ਕਿਹਾ ਵੀ ਸਾਡੇ ਕੋਈ ਇਦਾਂ ਦੀ ਜਿਹੜੀ ਰਿਪੋਰਟ ਨਹੀਂ ਆਈ ਹੈਗੀ। ਇਸ ਤੋਂ ਬਿਨਾਂ ਹੈਰਿਸ ਉਹਨਾਂ ਨੇ ਇਹ ਜਿਹੜਾ ਕਲੇਮ ਕੀਤਾ ਵੀ ਪ੍ਰੈਜ਼ੀਡੈਂਟ ਟਰੰਪ ਹੁਣੀ ਜੇ ਜਿੱਤਦੇ ਆ ਤੇ ਉਹ ਜਿਹੜਾ ਪ੍ਰੋਜੈਕਟ 25 ਆ ਉਸ ਨੂੰ ਇੰਪਲੀਮੈਂਟ ਕਰਨਗੇ। ਪਰ ਇਹਦੇ ਵਿੱਚ ਜਿਹੜੇ ਡੋਨਲਡ ਟਰੰਪ ਹੁਣੀ ਵਾਰ-ਵਾਰ ਕਿਹਾ ਵੀ ਮੈਂ ਤਾਂ ਉਹ ਪੜ੍ਹਿਆ ਵੀ ਨਹੀਂ, ਨਾ ਹੀ ਮੈਂ ਉਹਨਾਂ ਦੇ ਨਾਲ ਸਹਿਮਤ ਹੈਗਾ ਆ। ਸੋ ਇਹਦੇ ਲਈ ਵੀ ਪੂਰਾ ਕੰਟੈਕਸਟ ਚਾਹੀਦਾ ਸੀ। ਹੈਰਿਸ ਉਹਨਾਂ ਨੇ ਕਿਹਾ ਵੀ ਜੇ ਡੋਨਲਡ ਟਰੰਪ ਹੁਣੀ ਦੁਬਾਰਾ ਕੀ ਜਿੱਤ ਗਏ ਤੇ ਉਹ ਨੈਸ਼ਨਲ ਅਬੋਰਸ਼ਨ ਬੈਨ ਜਿਹੜਾ ਆ ਉਸ ਨੂੰ ਸਾਈਨ ਕਰਨਗੇ। ਇਹ ਟੋਟਲੀ ਰੋਂਗ ਆ। ਸੋ ਇਹਦੇ ਵਿੱਚ ਉਹਨਾਂ ਨੇ ਇਹ ਕਿਹਾ, ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਬਹੁਤ ਵਧੀਆ ਉਹਨਾਂ ਦਾ ਜਵਾਬ ਸੀਗਾ ਕਿ 52 ਸਾਲ ਡੈਮੋਕ੍ਰੇਟਸ, ਰਿਪਬਲਿਕਨ ਦੋਨੋਂ ਸਾਈਡ ਇਸ ਇਸ਼ੂ ਦੇ ਉੱਤੇ ਲੜਦੇ ਰਹੇ ਹੈਗੇ ਆ। ਮੇਰਾ ਇਹ ਕਹਿਣਾ ਆ ਵੀ ਇਹ ਸਟੇਟਸ ਦੇ ਕੋਲ ਹੋਣਾ ਚਾਹੀਦਾ, ਜਿਹੜੀ ਸਟੇਟ ਮਰਜ਼ੀ ਜੋ ਮਰਜ਼ੀ ਡਿਸਾਈਡ ਕਰੇ। ਤੇ ਸੁਪਰੀਮ ਕੋਰਟ ਨੇ ਤੁਹਾਨੂੰ ਪਤਾ ਹੀ ਆ ਵੀ ਇਹ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਇਹ ਉਹਨਾਂ ਨੇ ਕਿਹਾ ਵੀ ਮੈਂ ਇਹਦੇ ਉੱਤੇ ਕੋਈ ਵੀ ਜਿਹੜਾ ਬੈਨ ਆ ਉਹ ਨਹੀਂ ਲਾਣ ਜਾਵਾਂਗਾ, ਕਿਉਂਕਿ ਹੁਣ ਜਿਹੜਾ ਮਸਲਾ ਆ ਇਹ ਸਟੇਟਸ ਦੇ ਕੋਲ ਹੈਗਾ ਆ। ਤੇ ਟਰੰਪ ਉਹਨਾਂ ਨੇ ਕਲੇਮ ਕੀਤਾ ਸੀ ਵੀ they did not fire anybody having to do with Afghanistan. ਇਹ ਸੱਚ ਹੈਗਾ, ਪਰ ਇਹਦਾ ਕੰਟੈਕਸਟ ਪੂਰਾ ਚਾਹੀਦਾ ਹੈਗਾ। ਕਮਲਾ ਹੈਰਿਸ ਕਹਿੰਦੇ ਫਰੈਕਿੰਗ ਨੂੰ ਬੈਨ ਕਰਨਾ ਚਾਹੁੰਦੇ ਆ, ਟਰੰਪ ਉਹਨਾਂ ਨੇ ਕਿਹਾ, ਤੇ ਫੈਕਟ ਚੈੱਕ ਨੂੰ ਕੰਟੈਕਸਟ ਚਾਹੀਦਾ। ਪਰ ਬਾਰ-ਬਾਰ 2019 ਚ ਕਮਲਾ ਹੈਰਿਸ ਨੇ ਇਹ ਕਿਹਾ ਸੀ ਵੀ ਮੈਂ ਜਿਹੜੀ ਫਰੈਕਿੰਗ ਆ ਉਹਨੂੰ ਬੈਨ ਕਰੂੰਗੀ ਦੁਬਾਰਾ, ਕਿ ਹੁਣ ਉਹਨਾਂ ਨੇ ਜਿਹੜਾ ਸਟੈਂਡ ਆ ਆਪਣਾ ਇਹਦੇ ਉੱਤੇ ਚੇਂਜ ਕਰ ਲਿਆ ਹੈਗਾ।
ਜੀ ਬਿਲਕੁਲ। ਤੇ ਹਰਜੋਤ ਸਿੰਘ ਜੀ, ਬਹੁਤ ਸਾਰੇ ਜਿਹੜੇ ਵਨ ਲਾਈਨਰਸ ਪੰਚਿੰਗ ਜਿਹੜੇ ਆ ਉਹ ਦੇਖਣ ਨੂੰ ਮਿਲੇ। ਕਮਲਾ ਹੈਰਿਸ ਨੇ ਟਰੰਪ ਉਹਨਾਂ ਨੂੰ ਯਾਦ ਦਿਵਾਇਆ, ਕਹਿੰਦੇ ਵੀ ਤੁਸੀਂ ਸਾਬਕਾ ਰਾਸ਼ਟਰਪਤੀ ਨਹੀਂ, ਮੇਰੇ ਖਿਲਾਫ ਜਿਹੜਾ ਆ ਉਹ ਤੁਸੀਂ ਰਨ ਕਰ ਰਹੇ ਆ। ਜਿੱਦਾਂ ਕਲੋਜ਼ਿੰਗ ਆਰਗੂਮੈਂਟ ਦਾ ਤੁਸੀਂ ਜ਼ਿਕਰ ਕੀਤਾ ਵੀ ਇਵੈਂਚੁਅਲੀ ਉਹਨਾਂ ਨੇ ਕਿਹਾ ਵੀ ਭਾਈ ਫਿਰ ਵੀ ਤੁਸੀਂ ਪ੍ਰਸ਼ਾਸਨ ਦੇ ਵਿੱਚ ਹੀ ਸੀਗੇ 3.5 ਸਾਲ, ਤੁਸੀਂ ਕੀ ਜਿਹੜਾ ਇਸ ਦੇ ਵਿੱਚ ਕੀਤਾ ਹੈਗਾ ਆ। ਉਹਨਾਂ ਨੇ ਟਰੰਪ ਉਹਨਾਂ ਨੇ ਕਿਹਾ ਵੀ ਇਹਦੇ ਕੋਲ ਕੋਈ ਪਾਲਿਸੀ ਨਹੀਂ ਹੈਗੀ, ਜੋ ਵੀ ਇਹ ਬਲੀਵ ਕਰ ਰਹੇ ਸੀ 3 ਸਾਲ ਪਹਿਲਾਂ, 4 ਸਾਲ ਪਹਿਲਾਂ, ਉਹ ਆਊਟ ਆਫ the window ਆ, ਉਸ ਨੂੰ ਇਹਨਾਂ ਨੇ ਛੱਡ ਦਿੱਤਾ ਆ ਤੇ ਇਹ ਹੁਣ ਮੇਰੀ ਫਿਲਾਸਫੀ ਦੇ ਪਿੱਛੇ ਆ। ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਮੈਂ ਇਸ ਨੂੰ ਮਾਗਾ ਹੈਟ ਜਿਹੜੀ ਆ ਉਹ ਘੱਲੂੰਗਾ। ਸੋ ਕਮਲਾ ਹੈਰਿਸ ਨੇ ਜਿਹੜਾ ਉਹ ਇਹ ਕਿਹਾ ਵੀ ਕਹਿੰਦੇ ਵੀ ਅਮਰੀਕਾ ਦੇ ਵਿੱਚ ਜਦੋਂ ਪ੍ਰੈਗਨੈਂਸੀ ਦਾ, ਅਬੋਰਸ਼ਨ ਦਾ ਮੁੱਦਾ ਚੱਲਿਆ, ਤਾਂ ਉਹਨਾਂ ਨੇ ਕਿਹਾ ਵੀ ਅਮਰੀਕਾ ਦੇ ਵਿੱਚ ਕੋਈ ਵੀ ਔਰਤ ਪ੍ਰੈਗਨੈਂਸੀ ਆਪਣੀ ਪੂਰੀ ਟਰਮ ਤੱਕ, 9ਵੇਂ ਮਹੀਨੇ ਤੱਕ ਲਿਜਾ ਕੇ ਅਬੋਰਸ਼ਨ ਨਹੀਂ ਕਰਾ ਰਹੀ। ਇਹ ਔਰਤਾਂ ਦੀ ਇੱਕ ਹਿਸਾਬ ਦੇ ਨਾਲ ਇਨਸਲਟ ਆ, ਇਹ ਸਰਾਸਰ ਇਸ ਦੇ ਵਿੱਚ ਝੂਠ ਤੁਸੀਂ ਜਿਹੜਾ ਬੋਲ ਰਹੇ ਹੈਗੇ ਆ। ਟਰੰਪ ਹੁਣਾਂ ਨੇ ਜਿਹੜਾ ਉਹ ਕਿਹਾ ਵੀ ਜਿਹੜਾ ਅਫਗਾਨਿਸਤਾਨ ਦੇ ਮੁੱਦੇ ਦੀ ਤੁਸੀਂ ਕੀਤਾ ਵੀ ਇਹਨਾਂ ਨੇ ਫਾਇਰ ਨਹੀਂ ਕੀਤਾ, ਕਹਿੰਦਾ ਵੀ ਮੈਂ ਬਹੁਤ ਲੋਕਾਂ ਨੂੰ ਫਾਇਰ ਕੀਤਾ, ਗ੍ਰੇਸਫੁਲੀ ਨਹੀਂ, ਜਿਹੜੇ ਮਾੜਾ ਕੰਮ ਕਰ ਰਹੇ ਸੀ, ਬੈਡ ਜੌਬ ਕਰ ਰਹੇ ਸੀ, ਮੈਂ ਲੋਕਾਂ ਨੂੰ ਬਾਹਰ ਦਾ ਜਿਹੜਾ ਉੱਥੇ ਵਿੱਚ ਰਸਤਾ ਜਿਹੜਾ ਉਹ ਦਿਖਾਇਆ ਹੈਗਾ ਆ। ਕਮਲਾ ਹੈਰਿਸ ਨੇ ਟਰੰਪ ਹੁਣਾਂ ਦੀਆਂ ਰੈਲੀਜ਼ ਦੇ ਵਿੱਚ ਇਕੱਠਾਂ ਨੂੰ ਲੈ ਕੇ ਉਹਨਾਂ ਦੀ ਕਹਿ ਲਓ ਵੀ ਉਹਨਾਂ ਨੂੰ ਖਿਝਾਉਣ ਦੀ ਇੱਕ ਹਿਸਾਬ ਦੇ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਸਾਰੇ ਲੋਕ ਇਹਨਾਂ ਦੀਆਂ ਰੈਲੀਆਂ ਦੇ ਵਿੱਚੋਂ ਜਲਦੀ ਜਲਦੀ ਉੱਠ ਕੇ ਜਿਹੜਾ ਉਹ ਜਾਣਾ ਸ਼ੁਰੂ ਕਰ ਦਿੰਦੇ ਆ। ਕਾਰਨ ਕਹਿੰਦੇ ਇਸ ਦੇ ਵਿੱਚ ਇਹੀ ਆ ਵੀ ਲੋਕ ਥੱਕ ਜਾਂਦੇ ਆ, ਬੋਰ ਇੰਨਾ ਹੋ ਜਾਂਦੇ ਆ। ਨਾਲੇ ਉਹਨਾਂ ਨੇ ਕਿਹਾ ਵੀ ਉਹ ਕਦੀ ਤੁਹਾਡੇ ਲਈ ਗੱਲ ਨਹੀਂ ਕਰਦੇ ਦੇਖਣਗੇ ਟਰੰਪ ਹੋਣੀ, ਤੇ ਤੁਹਾਡੀਆਂ ਜ਼ਰੂਰਤਾਂ ਦੇ ਲਈ, ਤੁਹਾਡੇ ਸੁਪਨਿਆਂ ਦੇ ਲਈ, ਤੁਹਾਡੀਆਂ ਜਿਹੜੀਆਂ ਉਹ ਉਮੀਦਾਂ ਦੇ ਲਈ, ਕਹਿੰਦੇ ਵੀ ਉਹ ਸਿਰਫ ਤੇ ਸਿਰਫ ਆਪਣੇ ਆਪ ਦੇ ਲਈ ਹੀ ਜਿਹੜੀ ਉਹ ਗੱਲ ਕਰਦੇ ਆ। ਕਮਲਾ ਹੈਰਿਸ ਨੇ ਤੇ ਇੱਥੋਂ ਤੱਕ ਵੀ ਜਿਹੜਾ ਉਹ ਕਹਿ ਦਿੱਤਾ ਵੀ ਇਹ ਪਹਿਲੇ ਦਿਨ ਆ ਕੇ ਡਿਕਟੇਟਰ ਜਿਹੜਾ ਆ ਉਹ ਬਣਨਾ ਚਾਹੁੰਦੇ ਹੈਗੇ ਆ। ਕਮਲਾ ਹੈਰਿਸ ਨੇ ਗਨ ਰਾਈਟਸ ਨੂੰ ਲੈ ਕੇ ਗੱਲ ਕੀਤੀ, ਕਹਿੰਦੇ ਵੀ ਇਹ ਬਿਜ਼ਨਸ, ਅਸੀਂ ਇਸ ਬਿਜ਼ਨਸ ਦੇ ਵਿੱਚ ਨਹੀਂ ਆ ਵੀ ਲੋਕਾਂ ਦੀਆਂ ਗਨਸ ਜਿਹੜੀਆਂ ਆ ਉਹ ਲਈਏ। ਕਿ ਉਹਨਾਂ ਨੇ ਕਿਹਾ ਵੀ ਇਨਫੈਕਟ ਕਹਿੰਦੀ ਵੀ ਮੈਂ ਤੇ ਜਿਹੜਾ ਟਿਮ ਵਾਲਸ ਵਾਈਸ ਪ੍ਰੈਜ਼ੀਡੈਂਟ ਦੀ ਟਿਕਟ ਆ, ਅਸੀਂ ਦੋਨੋਂ ਹੀ ਗਨ ਓਨਰਸ ਹੈਗੇ ਆ, ਅਸੀਂ ਕਿਸੇ ਦੀਆਂ ਗਨਸ ਜਿਹੜੀਆਂ ਉਹ ਨਹੀਂ ਲੈ ਰਹੇ ਹੈਗੇ। ਟਰੰਪ ਹੁਣਾਂ ਨੇ ਕ੍ਰਿਮੀਨਲਸ ਦਾ ਮੁੱਦਾ ਜਿਹੜਾ ਉਹ ਚੱਕਿਆ, ਕਹਿੰਦੇ ਵੀ ਇਹਨਾਂ ਨੇ ਕ੍ਰਿਮੀਨਲਸ ਨੂੰ ਅਲਾਉ ਕੀਤਾ, ਮਿਲੀਅਨਸ ਆਫ ਕ੍ਰਿਮੀਨਲ ਉਹਨਾਂ ਨੇ ਇੱਥੇ ਲੈ ਕੇ ਆਏ, ਇੱਥੋਂ ਤੱਕ ਕਿ ਕਹਿੰਦੇ ਅੱਤਵਾਦੀ ਵੀ ਇਹ ਆਏ ਆ, ਕਾਮਨ ਸਟਰੀਟ ਕ੍ਰਿਮੀਨਲਸ ਨੂੰ ਇਹਨਾਂ ਨੇ ਅਲਾਉ ਕੀਤਾ ਆ, ਡਰੱਗ ਡੀਲਰਸ ਜਿਹੜੇ ਆ ਉਹ ਅਮਰੀਕਾ ਦੇ ਵਿੱਚ ਕੰਟਰੀ ਦੇ ਵਿੱਚ ਜਿਹੜੇ ਉਹ ਆਏ ਆ। ਤੇ ਕਹਿੰਦੇ ਵੀ ਇਹਨਾਂ ਨੂੰ ਇਹ ਸੀਗਾ ਵੀ ਅਸੀਂ ਇਹਨਾਂ ਦੇ ਥਰੂ ਜਿਹੜੀਆਂ ਵੋਟਸ ਆ ਉਹ ਹਾਸਲ ਕਰਾਂਗੇ, ਪਰ ਕਹਿੰਦੇ ਵੀ ਇਹ ਵਰਥ it ਨਹੀਂ ਹੈਗਾ। ਕਹਿੰਦੇ ਵੀ ਅਮਰੀਕਾ ਦਾ ਜਿਹੜਾ ਤਾਣਾ ਬਾਣਾ ਆ, ਫੈਬਰਿਕ ਆ, ਉਹ ਇਸ ਨੂੰ ਜਿਹੜਾ ਇਹਨਾਂ ਨੇ ਡਿਸਟਰੋਏ ਕਰ ਦਿੱਤਾ ਆ, ਉਹ ਤੋੜ ਦਿੱਤਾ ਹੈਗਾ ਆ। ਸੋ ਇਹ ਜਿਹੜੀਆਂ ਚੀਜ਼ਾਂ ਆ ਉਹ ਗੱਲ ਕਰ ਰਹੇ ਆ। ਇਸ ਦੇ ਮੋੜਵੇਂ ਜਵਾਬ ਦੇ ਵਿੱਚ ਕਮਲਾ ਹੈਰਿਸ ਨੇ ਕਿਹਾ ਵੀ ਦੇਖੋ, ਇਹ ਗੱਲ ਜਿਹੜੀ ਆ ਟਰੰਪ ਹੋਣਾਂ ਦੇ ਮੂੰਹੋਂ ਕੋਈ ਬੜੀ ਜ਼ਿਆਦਾ ਸ਼ੋਭਦੀ ਨਹੀਂ। ਇਹ ਆਪ national security crime, economic crime, election interference crimes ਦੇ ਵਿੱਚ ਇਹ ਪ੍ਰੋਸੀਕਿਊਟ ਹੋਏ ਆ, ਇਹਨਾਂ ਨੂੰ ਜਿਹੜੀਆਂ ਆ ਉਹ ਸਜ਼ਾਵਾਂ ਮਿਲਣੀਆਂ ਆ, ਕਨਵਿਕਟ ਜਿਹੜੇ ਆ ਉਸ ਦੇ ਵਿੱਚ ਕਹਿੰਦੇ ਕੀਤੇ ਗਏ ਆ। ਸੈਕਸ਼ੂਅਲ ਅਸੌਲਟ ਦੇ ਲਈ ਇਹ ਬੰਦਾ ਲਾਇਬਲ ਹੈਗਾ ਆ। ਨਵੰਬਰ ਮਹੀਨੇ ਦੇ ਵਿੱਚ ਇਹਦੀ ਆਪਣੀ ਕ੍ਰਿਮੀਨਲ ਸੈਂਟੈਂਸਿੰਗ ਦੇ ਲਈ ਕੋਰਟ ਦੇ ਵਿੱਚ ਅਪੀਅਰੈਂਸ ਆ ਤੇ ਕਹਿੰਦੇ ਵੀ ਭਾਰ ਜਿਹੜਾ ਉਹ ਸਾਡੇ ਸਿਰ ਜਿਹੜਾ ਉਹ ਸੁੱਟ ਰਹੇ ਆ। ਟਰੰਪ ਉਹਨਾਂ ਨੇ ਰਸ਼ੀਆ ਦੇ ਮੁੱਦੇ ਨੂੰ ਫੇਰ ਚੱਕਿਆ। ਕਹਿੰਦੇ ਵੀ ਮੈਂ ਤਾਂ ਇੱਕ ਹਿਸਾਬ ਦੇ ਨਾਲ I took a bullet to my head, ਕਹਿੰਦੇ ਕਿਉਂਕਿ ਜੋ ਇਹਦੇ ਮੇਰੇ ਬਾਰੇ ਜਿਹੜਾ ਉਹ ਕਹਿ ਰਹੇ ਸੀ ਡੈਮੋਕ੍ਰੇਸੀ ਨੂੰ ਲੈ ਕੇ, ਕਹਿੰਦੇ ਵੀ ਮੈਂ ਖਤਰਾ ਆ ਡੈਮੋਕ੍ਰੇਸੀ ਨੂੰ, ਪਰ ਕਹਿੰਦੇ ਵੀ ਖਤਰਾ ਇਹ ਆਪ ਹੈਗੇ ਨੇ ਡੈਮੋਕ੍ਰੇਸੀ ਦੇ ਲਈ। ਇਹਨਾਂ ਨੇ ਫੇਕ ਰਸ਼ੀਆ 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 ਇਨਵੈਸਟੀਗੇਸ਼ਨ ਜਿਹੜੀ ਕੀਤੀ, ਜਿਹੜੀ ਕਿਸੇ ਵੀ ਤਣ ਪੱਤਣ ਜਿਹੜੀ ਉਹ ਨਹੀਂ ਲੱਗੀ ਹੈਗੀ। ਸੋ ਆਪਣੇ ਮਿਡਲ ਕਲਾਸ ਦੀ ਗੱਲ ਕਮਲਾ ਹੈਰਿਸ ਨੇ ਕੀਤੀ, ਕਹਿੰਦੇ ਵੀ ਮੈਂ ਮਿਡਲ ਕਲਾਸ ਦੀ ਐਜ਼ ਅ ਕਿਡ ਰੇਜ਼ ਹੋਈ ਆ, ਇੱਕ ਹਾਰਡ ਵਰਕਿੰਗ ਮਾਂ ਦੇ ਹੱਥੋਂ ਉਸਨੇ ਕੰਮ ਕੀਤਾ, ਉਸਨੇ ਸੇਵਿੰਗਸ ਕੀਤੀਆਂ, ਫਿਰ ਇਵੈਂਚੁਅਲੀ ਘਰ ਜਿਹੜਾ ਉਹ ਖਰੀਦਿਆ ਜਦੋਂ ਮੈਂ ਟੀਨੇਜਰ ਸੀ। ਸੋ ਕਹਿੰਦੀ ਵੀ ਮੈਂ ਜਾਣਦੀ ਆ ਵੀ ਹੋਮ ਓਨਰਸ਼ਿਪ ਦਾ ਕੀ ਮਤਲਬ ਆ। ਮੈਂ 400 ਮਿਲੀਅਨ ਡਾਲਰ ਸਿਲਵਰ ਪਲੈਟਰ ਦੇ ਉੱਤੇ ਉਹਨਾਂ ਲੋਕਾਂ ਨੂੰ ਨਹੀਂ ਜਿਹੜਾ ਉਹ ਮਿਲਿਆ, ਮੈਨੂੰ ਉਹ ਨਹੀਂ ਮਿਲਿਆ ਜਿਹਨੇ 6 ਵਾਰੀ ਬੈਂਕਰਪਸੀ ਫਾਈਲ ਕੀਤੀ ਹੋਵੇ। ਮੈਂ ਵੈਲਿਊ ਕਰਦੀ ਹਾਂ ਆਪਣੀ ਕੰਮ ਨੂੰ। ਸੋ ਟਰੰਪ ਉਹਨਾਂ ਦੀ ਬੈਂਕਰਪਸੀ ਦੇ ਉੱਤੇ ਉਹਨਾਂ ਨੇ ਕੋਸ਼ਿਸ਼ ਜਿਹੜੀ ਉਹ ਕੀਤੀ। ਇਸ ਦੇ ਜਵਾਬ ਦੇ ਵਿੱਚ ਟਰੰਪ ਉਹਨਾਂ ਨੇ ਕਿਹਾ ਵੀ ਮੈਨੂੰ 400 ਮਿਲੀਅਨ ਡਾਲਰ ਨਹੀਂ ਮਿਲਿਆ, ਮੈਂ ਸੋਚਦਾ ਵੀ ਮੈਂ ਉਮੀਦ, ਆਈ ਵਿਸ਼ ਆਈ ਵਾਸ, ਵੀ ਮੈਨੂੰ ਇੰਨਾ ਮਿਲਿਆ ਹੁੰਦਾ। ਮੇਰੇ ਡੈਡ ਕਹਿੰਦਾ ਵੀ ਬਰੁਕਲਿਨ ਦਾ ਬਿਲਡਰ ਸੀ, ਬਰੁਕਲਿਨ ਕੁਈਨਜ਼ ਜਿਹੜੇ ਆ ਉਹ ਉਹਨਾਂ ਨੇ ਬਣਾਏ, ਮੈਂ ਬਹੁਤ ਕੁਝ ਉਹਨਾਂ ਤੋਂ ਸਿੱਖਿਆ। ਤੇ ਕਹਿੰਦਾ ਵੀ ਮੈਂ ਆਪਣੇ ਪਿਤਾ ਦੇ ਫ੍ਰੈਕਸ਼ਨ ਵਰਗਾ ਵੀ ਜਿਹੜਾ ਨਹੀਂ ਆ, ਮੈਂ ਬਹੁਤ ਸਾਰੇ ਬਿਲੀਅਨਸ ਆਫ ਡਾਲਰ ਜਿਹੜੇ ਆ ਉਹ ਬਣਾਏ ਆ। ਲੋਕਾਂ ਨੂੰ ਉਹ ਜਿਹੜਾ ਉਹ ਨਜ਼ਰ ਆ ਰਿਹਾ ਤੇ ਉਹ ਸਰਪ੍ਰਾਈਜ਼ ਵੀ ਇਸ ਚੀਜ਼ ਦੇ ਵਿੱਚ ਨਹੀਂ ਹੁੰਦੇ ਹੈਗੇ। ਸੋ ਕਾਫੀ ਜਿਹੜੇ ਹਰਜੋਤ ਸਿੰਘ ਜੀ ਬੈਕ ਐਂਡ ਫੋਰਥ ਇਹਨਾਂ ਦਾ ਆਪਸ ਦੇ ਵਿੱਚ ਚੱਲਿਆ ਗਿਆ ਹੈਗਾ ਆ। ਇੱਥੋਂ ਤੱਕ ਜਾਂਦੇ ਜਾਂਦੀ ਕਮਲਾ ਹੈਰਿਸ ਨੇ ਇਹ ਕਹਿਤਾ ਵੀ ਡੋਨਲਡ ਟਰੰਪ ਨੂੰ 81 ਮਿਲੀਅਨ ਲੋਕਾਂ ਨੇ ਫਾਇਰ ਕੀਤਾ ਸੀਗਾ ਤੇ ਕਹਿੰਦੇ ਵੀ ਉਸ ਨੂੰ ਪ੍ਰੋਸੈਸ ਕਰਨ ਦੇ ਵਿੱਚ ਅਜੇ ਵੀ ਮੁਸ਼ਕਲ ਜਿਹੜੀ ਉਹ ਆ ਰਹੀ ਹੈਗੀ ਆ। ਸੋ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਵੀ ਟਰੰਪ ਉਹਨਾਂ ਨੇ ਕਿਹਾ ਵੀ ਸਾਨੂੰ ਦੋ ਚੀਜ਼ਾਂ ਚਾਹੀਦੀਆਂ ਆ, ਕੰਧਾਂ ਚਾਹੀਦੀਆਂ ਆ, we need walls and we need it, we have to have it, we have to have borders, we need to have good elections, our elections are bad. ਸੋ ਕੰਧਾਂ ਦੀ ਤੇ ਗੁੱਡ ਇਲੈਕਸ਼ਨਸ ਦੀ ਜਿਹੜੀ ਆ ਟਰੰਪ ਹੋਣਾਂ ਨੇ ਇਹਨਾਂ ਡਿਬੇਟਸ ਦੇ ਵਿੱਚ ਜਿਹੜੀ ਉਹ ਨਾਲ ਮੰਗ ਰੱਖੀ ਹੈਗੀ ਆ।
ਜੀ। ਸੋ ਸਰੋਤਿਆਂ ਨੂੰ ਦੱਸ ਦਈਏ, ਜਿਹੜੀ ਕਮਲਾ ਹੈਰਿਸ ਆ ਉਹ ਵੀ ਹੁਣ ਗਰੀਬ ਨਹੀਂ ਹੈਗੀ। ਉਹਨਾਂ ਦੀ ਤਨਖਾਹ ਜਿਹੜੀ 2,18,000 ਐਜ਼ ਏ ਵਾਈਸ ਪ੍ਰੈਜ਼ੀਡੈਂਟ ਆ। ਫੋਰਬਸ ਮੈਗਜ਼ੀਨ ਦੇ ਮੁਤਾਬਕ ਉਹ ਮਲਟੀ ਮਿਲੀਅਨੇਅਰ ਹੈਗੀ ਆ, 8 ਮਿਲੀਅਨ ਤੋਂ ਵੱਧ ਉਹਦੀ ਵਰਥ ਆ। ਪਲੱਸ ਉਹਨਾਂ ਦਾ ਜਿਹੜਾ ਹਸਬੈਂਡ ਡਗ ਐਮਹੋਫ ਆ, ਉਹਨਾਂ ਨੇ 2012 'ਚ ਜਿਹੜਾ ਘਰ ਖਰੀਦਿਆ ਸੀ ਉਹਦੀ ਵੈਲਿਊ 4.4 ਮਿਲੀਅਨ ਦੇ ਕਰੀਬ ਹੈਗੀ ਆ।
ਸੋ ਦੂਸਰੇ ਪਾਸੇ ਟਰੰਪ ਹੋਣਾਂ ਦੀ ਜਿੰਨੀ ਕੁ ਵਰਥ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਓਵਰਆਲ ਜਿੰਨੇ ਕੁ ਚੈਨਲ ਆ, ਉਹ ਸਾਰੇ ਦੱਸ ਰਹੇ ਆ ਵੀ ਕਮਲਾ ਹੈਰਿਸ ਦਾ ਹੱਥ ਥੋੜਾ ਉੱਤੇ ਰਿਹਾ ਹੈਗਾ, ਪਰ ਐਂਡ ਦੇ ਵਿੱਚ ਜੋ ਟਰੰਪ ਉਹਨਾਂ ਨੇ ਕਿਹਾ ਵੀ ਜੋ ਤੁਸੀਂ ਕਹਿ ਰਹੇ ਆ ਵੀ ਮੇਰੀ ਪਲਾਨ ਆ, ਮੈਂ ਆਹ ਕਰੂੰਗੀ, ਮਿਡਲ ਕਲਾਸ ਲਈ ਆਹ ਕਰੂੰਗੀ, 3.5 ਸਾਲ ਤੁਹਾਡੇ ਕੋਲ ਸੀ, ਉਹ ਤੁਸੀਂ ਨਹੀਂ ਕੀਤਾ ਹੈਗਾ।
ਟਰੰਪ ਹੋਣੀ ਖੁਦ ਆਪ ਸਪਿਨ ਰੂਮ ਦੇ ਵਿੱਚ ਬਾਅਦ ਦੇ ਵਿੱਚ ਕਹਿੰਦੇ ਵੀ ਇਹ ਡਿਬੇਟ ਤੋਂ ਬਾਅਦ ਚ ਚਲੇ ਗਏ। ਉੱਥੇ ਉਹਨਾਂ ਨੇ ਗੱਲਾਂ ਜਿਹੜੀਆਂ ਉਹ ਹੋਰ ਵੀ ਜਿਹੜੀਆਂ ਉਹ ਕੀਤੀਆਂ। ਪੈਂਸਿਲਵੇਨੀਆ ਦੇ ਜਿਹੜੇ ਅਨਕਮਿਟਡ ਵੋਟਰ ਸੀਗੇ, ਜਿਨ੍ਹਾਂ ਨੇ ਕਿਸੇ ਪਾਸੇ ਵੀ ਗੱਲ ਨਹੀਂ ਕੀਤੀ, ਉਹਨਾਂ ਨੇ ਇੱਕ ਚੈਨਲ ਨਾਲ ਗੱਲ ਕਰਦੇ ਹੋਏ ਹੈਰਿਸ ਦੇ ਪੱਖ ਦੇ ਵੱਲ ਨੂੰ ਆਪਣਾ ਪਲੜਾ ਜਿਹੜਾ ਆ ਉਹ ਝੁਕਾਇਆ ਜਿਹੜਾ ਉਹ ਨਜ਼ਰ ਦਿਖਾਇਆ ਹੈਗਾ ਆ। ਸੋ ਕਹਿੰਦੇ ਵੀ ਇਸ ਤੋਂ ਬਾਅਦ ਦੇ ਵਿੱਚ ਕਮਲਾ ਹੈਰਿਸ ਨੇ ਸਮਾਂ ਨਹੀਂ ਵੇਸਟ ਕੀਤਾ। ਉਹਨੇ ਪਹਿਲੇ ਡਿਬੇਟ ਤੋਂ ਬਾਅਦ ਦੇ ਵਿੱਚ ਸਾਬਕਾ ਜਿਹੜੇ ਰਾਸ਼ਟਰਪਤੀ ਡੋਨਲਡ ਟਰੰਪ ਆ, ਉਹਨਾਂ ਨੂੰ ਇੱਕ ਹੋਰ ਮੈਚ ਅਪ ਦੇ ਲਈ ਜਿਹੜਾ ਉਹ ਕਹਿ ਲਓ ਵੀ ਚੈਲੰਜ ਜਿਹੜਾ ਉਹ ਕਰ ਦਿੱਤਾ ਆ। ਟਰੰਪ ਹੁਣੀ ਕਹਿੰਦੇ ਵੀ ਅਜੇ ਬਹੁਤੇ ਇਸ ਚੈਲੰਜ ਨੂੰ ਕਬੂਲ ਨਹੀਂ ਕਰ ਰਹੇ, ਹੈਗੇ ਨਹੀਂ ਆ ਇੰਨਾ ਜ਼ਿਆਦਾ ਉਹਨਾਂ ਨੂੰ ਹੈ ਨਹੀਂ ਆ ਵੀ ਉਤਸ਼ਾਹ ਇਸ ਚੀਜ਼ ਨੂੰ ਲੈ ਕੇ ਵੀ ਰੀਮੈਚ ਹੋਵੇ। ਜਿੱਦਾਂ ਤੁਸੀਂ ਦੱਸ ਰਹੇ ਆ ਵੀ ਕਮਲਾ ਹੈਰਿਸ ਦਾ ਪੱਲੜਾ ਭਾਰੀ ਰਿਹਾ ਆ, ਤਾਂ ਇਸੇ ਡਰ ਖਣੋਂ ਵੀ ਹੋ ਸਕਦਾ ਆ, ਜਾਂ ਅਜੇ ਉਹ ਤਾਮਝਾਮ ਲਾ ਰਹੇ ਆ ਵੀ ਸੋਚ ਰਹੇ ਆ ਵੀ ਕੀ ਜਿਹੜਾ ਉਹ ਹੋਊਗਾ। ਅਗਲੇ ਦਿਨ ਉਹ ਫੌਕਸ ਦੇ ਉੱਤੇ ਪਹੁੰਚ ਗਏ, ਫਿਰ ਉਹੀ ਚੀਜ਼ ਟਰੰਪ ਉਹਨਾਂ ਨੂੰ ਇੱਕ ਹੀ ਚੀਜ਼ ਕਹਿਣੀ ਆਉਂਦੀ ਹੈ ਜਿਸ 'ਚ ਉਹ ਹਾਰ ਜਾਂਦੇ ਆ ਵੀ ਇਹ ਰਿਗ ਕੀਤਾ ਸੀ ਮੇਰੇ ਅਗੇਂਸਟ ਸਿਸਟਮ, ABC ਨੇ ਰਿਗ ਕੀਤਾ ਸੀਗਾ, ਇਸ ਲਈ ਜਿਹੜਾ ਉਹ ਡਿਬੇਟ ਆ ਉਹ ਮੈਂ ਨਹੀਂ ਜਿੱਤਿਆ। ਉਹਨਾਂ ਨੇ ਉੱਦਾਂ ਕੱਲ੍ਹ ਕਈ ਪੋਸਟਾਂ ਵੀ ਪਾਈਆਂ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਰਾਈਟ ਵਾਲੇ ਚੈਨਲ ਆ, ਰਾਈਟ ਵਿੰਗ ਵਾਲੇ, ਉਹਨਾਂ ਦੀਆਂ ਜਿਹੜੇ ਪੋਲਸ ਆ ਉਹ ਉਹਨਾਂ ਨੇ ਦਿਖਾਏ ਵੀ ਟਰੰਪ ਨੇ ਜਿਹੜਾ ਇਹ ਡਿਬੇਟ ਆ ਬੜੀ ਆਸਾਨੀ ਦੇ ਨਾਲ ਜਿਹੜਾ ਉਹ ਜਿੱਤਿਆ ਹੈਗਾ ਆ। ਉਹਨਾਂ ਨੇ ਆਪਣੀ ਪਰਫਾਰਮੈਂਸ ਨੂੰ ਡਿਫੈਂਡ ਕੀਤਾ ਹੈਰਿਸ ਦੇ ਉਲਟ, ਤੇ ਉਹ ਕਹਿੰਦੇ ਵੀ ਮੈਂ ਹੁਣ ਲੈਸ ਇਨਕਲਾਈਨਡ ਆ, ਲੱਗਦਾ ਨਹੀਂ ਆ ਵੀ ਇਹ ਖੁਦ ਆਪ ਹੁਣ ਅਗਲਾ ਜਿਹੜਾ ਉਹ ਡਿਬੇਟ ਦੂਸਰਾ ਜਿਹੜਾ ਉਹ ਕਰਨਗੇ। ਸੋ ਹੈਰਿਸ ਉਹਨਾਂ ਨੇ ਚੁਣੌਤੀ ਉਹਨਾਂ ਨੂੰ ਦੇ ਦਿੱਤੀ ਆ, ਸੱਦਾ ਜਿਹੜਾ ਉਹ ਦੇ ਦਿੱਤਾ ਆ। ਸੋ ਦੇਖਦੇ ਹਾਂ ਵੀ ਦੋਨੋਂ ਕੈਂਪੇਨਸ ਹੁਣ ਇਵੈਂਚੁਅਲੀ ਅਲਟੀਮੇਟਲੀ ਐਗਰੀ ਕਰਦੇ ਆ ਜਾਂ ਨਹੀਂ, ਇਹ ਅਜੇ ਇੱਕ ਓਪਨ ਸਵਾਲ ਜਿਹੜਾ ਉਹ ਰਹੂਗਾ। ਬੈਕ ਐਂਡ ਫੋਰਥ ਦੋਨਾਂ ਦੇ ਦਰਮਿਆਨ ਜਿਹੜਾ ਉਹ ਚੱਲਦਾ ਹੀ ਜਿਹੜਾ ਉਹ ਰਿਹਾ। ਸੋ ਕਹਿੰਦੇ ਵੀ ਟਿਊਜ਼ਡੇ ਦੀ ਨਾਈਟ ਨੂੰ ਟਰੰਪ ਨੇ ਸੁਜੈਸਟ ਕੀਤਾ ਸੀ ਕਈ ਵਾਰ ਵੀ ਉਹ ਪਾਰਟਿਸਿਪੇਟ ਵੀ ਜਿਹੜਾ ਉਹ ਨਹੀਂ ਕਰਨਗੇ ਮੇਬੀ ਡਿਬੇਟ ਦੇ ਵਿੱਚ, ਤੇ ਪਰ ਉਹਨਾਂ ਨੇ ਪ੍ਰਪੋਜ਼ ਕਰ ਰਹੇ ਸੀ ਫੌਕਸ ਜਾਂ NBC news ਦੇ ਉੱਤੇ ਜਿਹੜਾ ਉਹ ਡਿਬੇਟਸ ਨੂੰ, ਪਰ ਡਿਬੇਟ ਦੇ ਵਿੱਚ ਉਹ ਪਹੁੰਚੇ, ਸ਼ੋਅ ਅਪ ਹੋਏ ਤੇ ਉਹਨਾਂ ਨੇ ਇਵੈਂਚੁਅਲੀ ਜਿਹੜਾ ਆ ਆਪਸ ਦੇ ਵਿੱਚ ਗੱਲਾਂ ਕੀਤੀਆਂ। ਲੋਕਾਂ ਦੀ ਰਾਏ ਕਿੱਦਾਂ ਦੀ ਰਹੂਗੀ ਇਹ ਡਿਬੇਟ ਤੋਂ ਬਾਅਦ 'ਚ, ਇਹ ਜਿਹੜੀ ਹੁਣ ਦੇਖਣ ਵਾਲੀ ਗੱਲ ਆ। ਤੇ ਜਿੱਦਾਂ ਆਪਾਂ ਦੱਸਿਆ, ਫਿਰ ਅਗਲੇ ਦਿਨ ਸਵੇਰੇ 9/11 ਦੇ ਸਮਾਰਕ ਦੇ ਉੱਤੇ ਇਹ ਦੋਨੋਂ ਆਪਸ ਦੇ ਵਿੱਚ ਮਿਲੇ, ਜਿੱਥੇ ਉਹਨਾਂ ਨੇ ਇੱਕ ਦੂਜੇ ਦੇ ਨਾਲ ਹੱਥ ਵੀ ਜਿਹੜਾ ਉਹ ਮਿਲਾਇਆ, ਉਸ ਤਰਾਸਦੀ ਨੂੰ ਜਿਹੜਾ ਉਹ ਯਾਦ ਕਰਦੇ ਹੋਏ।